ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਇਹ ਜ਼ਰੂਰੀ ਸੀ। This was necessary. ਉਹ ਆਰਾਮ ਕਰ ਰਹੀ ਹੈ। She is taking rest. ਮੈਂ ਵੀ ਇਹੀ ਸੋਚ ਰਿਹਾ ਹਾਂ। I think so. ਕੋਈ ਨਹੀਂ ਆਇਆ। Nobody came. ਆਪਣੇ ਗੁੱਸੇ ਨੂੰ ਛੱਡ ਦਿਓ। Let go of your anger. ਸ਼ਾਇਦ, ਮੇਬੀ। ਅਚਾਨਕ, ਸਡਨਲੀ। ਹੌਲੀ-ਹੌਲੀ, ਗ੍ਰੈਜੂਅਲੀ। ਕਿਸੇ ਤਰ੍ਹਾਂ, ਸਮਹਾਉ। ਕੁਝ ਅਜਿਹਾ, ਸਮਥਿੰਗ ਲਾਈਕ। ਮੈਨੂੰ ਬੋਲਣ ਦਿਓ। Let me speak. ਹੁਣ ਦੇ ਤੌਰ ਤੇ ਜਾਂ ਫਿਲਹਾਲ, ਐਜ਼ ਆਫ ਨਾਓ। ਮੈਨੂੰ ਮਾਫ ਕਰੋ। Excuse me. ਕੁਝ ਤਰਸ ਦਿਖਾਓ। Show some pity. ਕੁਝ ਨਾ ਕਹੋ। Don't say anything. ਮੈਂ ਸਮਝਦਾ ਹਾਂ। I understand. ਉਹ ਹੰਕਾਰੀ ਹੈ। He is arrogant. ਵਿਹਲੇ ਨਾ ਬੈਠੋ। Don't sit idle. ਸੰਕੋਚ ਨਾ ਕਰੋ। Don't hesitate. ਸ਼ਰਮ ਮਹਿਸੂਸ ਨਾ ਕਰੋ। Don't feel shy. ਆਪਣੀ ਪੂਰੀ ਕੋਸ਼ਿਸ਼ ਕਰਦੇ ਰਹੋ। Keep trying your best.